ਰਾਜਾ ਵੜਿੰਗ ਸਾਹਿਬ ਤੁਸੀਂ ਜੋ ਅੱਜ ਸਾਡੇ ਸਾਰੇ ਹਿੰਦੂ ਭਾਈਚਾਰੇ ਦਾ ਕੱਲਾ ਵੈਸਟ ਹਲਕੇ ਚ ਨਹੀਂ ਪੰਜਾਬ ਚ ਨਹੀਂ ਦੇਸ਼ ਚ ਤੁਸੀਂ ਅੱਜ ਮਖੌਲ ਲਾਇਆ ਤੁਸੀਂ ਸਤਕਾਰਯੋਗ ਗੁਪਤਾ ਜੀ ਤੁਸੀਂ ਇਹ ਕਿਹਾ ਗੁਪਤਾ ਕبھی ਰੁਕਤਾ ਨਹੀਂ ਤੁਹਾਡਾ ਕੀ ਮਤਲਬ ਕਹਿਣ ਦਾ ਹੈ ਤੁਹਾਨੂੰ ਤੁਸੀਂ ਉਸ ਪਾਰਟੀ ਦੀ ਗੱਲ ਕਰਦੇ ਹੋ ਵੀ ਜਿਹੜੀ ਪਾਰਟੀ ਆਪਣੇ ਆਪ ਨੂੰ ਕਹਿੰਦੀ ਆ ਵੀ ਅਸੀਂ ਸੈਕੂਲਰ ਪਾਰਟੀ ਆ ਅਸੀਂ ਸਭ ਦੀ ਪਾਰਟੀ ਆ ਆ ਅੰਦਰ ਪਤਾ ਲੱਗ ਗਿਆ ਜੀ ਤੁਹਾਡੇ ਕਿਹੜੀ ਸੈਕੂਲਰ ਜਨ ਭਰੀ ਆ ਤੁਸੀਂ ਅੱਜ ਗੁਪਤਿਆਂ ਨੌਨੇ ਕੱਲੇ ਨੂੰ ਸਾਰੇ ਹਿੰਦੂ ਸਮਾਜ ਨੂੰ ਤੁਸੀਂ ਅੱਜ ਉਹਨਾਂ ਦਾ ਮਖੌਲ ਲੜਾਇਆ ਏ ਇਹ ਮਖੌਲ ਤੁਹਾਨੂੰ ਬਹੁਤ ਮਹਿੰਗਾ ਪਊਗਾ ਤੇ ਇਸ ਗੱਲ ਦਾ ਤੁਹਾਨੂੰ ਖਮਿਆਜਾ ਤੁਹਾਡੀ ਪਾਰਟੀ ਨੂੰ ਭੁਗਤਣਾ ਪਊਗਾ ਮੈਂ ਇਹ ਗੱਲ ਕਹਿਣਾ ਸਾਰੇ ਸਾਡੇ ਗੁਪਤਾ ਭਾਈਚਾਰੇ ਨੂੰ ਜਿੰਨਾ ਸਾਡਾ ਹਿੰਦੂ ਸਮਾਜਾ ਸਿੱਖ ਭਾਈਚਾਰਾ ਵੀ ਕਿਉਂ ਲੱਗ ਸੁਣੀ ਅਸੀਂ ਇਸ ਗੱਲ ਦਾ ਜਿੰਨਾ ਵਿਰੋਧ ਜਿਹੜਾ ਇਹਨੇ ਮਖੌਲ ਲੜਾਇਆ ਟਿੱਚ ਸਮਝਿਆ ਏ ਕਾਂਗਰਸ ਭਵਨ ਦੇ ਵਿੱਚ ਖੜਕੇ ਰਾਜਾ ਵੜਿੰਗ ਸਾਹਿਬ ਨੇ ਉਸ ਚੀਜ਼ ਨੂੰ ਆਪਣੇ ਜ਼ਿਹਨ ਚ ਆਪਣੇ ਦਿਲ ਚ ਉਹਨੂੰ ਵਸਾ ਕੇ ਰੱਖਿਓ ਇਹ ਬੰਦੇ ਅਸਲੀਅਤ ਕਈ ਵਾਰ ਨਿਕਲੇ ਆਉਂਦੀ ਆ ਮੂਰੇ ਸੱਚ ਸਾਹਮਣੇ ਆ ਜਾਂਦਾ ਏ ਅੱਜ ਉਹ ਜ਼ਹਿਰ ਆ ਜਿਹੜੀ ਰਾਜਾ ਵੜਿੰਗ ਦੀ ਬਾਹਰ ਆ ਗਈ ਤੇ ਇਸ ਕਰਕੇ ਵੜਿੰਗ ਸਾਹਿਬ ਤੁਸੀਂ ਅੱਜ ਬਹੁਤ ਮਾੜੀ ਗੱਲ ਕੀਤੀ ਆ ਬੈਠ ਕੇ ਸੋਚਿਓ ਮਰਾ ਬੀਤੂ ਤੁਸੀਂ ਕਿਹਾ ਕੀ ਆ ਤੁਸੀਂ ਕਿਸ ਪਾਰਟੀ ਚੋਂ ਕਿਸ ਪਾਰਟੀ ਦੇ ਪ੍ਰਧਾਨ ਹੋ ਇਹ ਸਿਉਚੋ ਜਿਹੜਾ ਜਣਾ ਤੁਸੀਂ ਅੱਜ ਇੱਕਣਾਉਣਾ ਕੰਮ ਕੀ ਰਾਜਾ ਵੜਿੰਗ ਸਾਹਿਬ ਤੁਸੀਂ ਜੋ ਅੱਜ ਸਾਡੇ ਸਾਰੇ ਹਿੰਦੂ ਭਾਈਚਾਰੇ ਦਾ ਕੱਲਾ ਵਿਸਥਲ ਕੇ ਜ ਨਹੀਂ ਪੰਜਾਬ ਚ ਨਹੀਂ ਦੇਸ਼ ਚ ਤੁਸੀਂ ਅੱਜ ਮਖੌਲ ਲਾਇਆ ਤੁਸੀਂ ਸਤਕਾਰਯੋਗ ਗੁਪਤਾ ਜੀ ਤੁਸੀਂ ਇਹ ਕਿਹਾ ਗੁਪਤਾ ਕਦੇ ਰੁਕਤਾ ਨਹੀਂ ਤੁਹਾਡਾ ਕੀ ਮਤਲਬ ਕਹਿਣ ਦਾ ਏ ਤੁਹਾਨੂੰ ਤੁਸੀਂ ਉਸ ਪਾਰਟੀ ਦੀ ਗੱਲ ਕਰਦੇ ਹੋ ਬੀ ਜਿਹੜੀ ਪਾਰਟੀ ਆਪਣੇ ਆਪ ਨੂੰ ਕਹਿੰਦੀ ਆ ਵੀ ਅਸੀਂ ਸੈਕੂਲਰ ਪਾਰਟੀ ਆ ਅਸੀਂ ਸਭ ਦੀ ਪਾਰਟੀ ਆ ਆ ਅੰਦਰ ਪਤਾ ਲੱਗ ਗਿਆ ਜੀ ਤੁਹਾਡੇ ਕਿਹੜੀ ਸੈਕੂਲਰ ਜਨ ਭਰੀ ਆ ਤੁਸੀਂ ਅੱਜ ਖੁਫਤਿਆਂ ਨੌਣੀ ਕੰਡੇ ਨੂੰ ਸਾਰੇ ਹਿੰਦੂ ਸਮਾਜ ਨੂੰ ਤੁਸੀਂ ਅੱਜ ਉਹਨਾਂ ਦਾ ਮਖੌਲ ਲੜਾਇਆ ਏ ਇਹ ਮਖੌਲ ਤੁਹਾਨੂੰ ਬਹੁਤ ਮਹਿੰਗਾ ਪਊਗਾ ਤੇ ਇਸ ਗੱਲ ਦਾ ਤੁਹਾਨੂੰ ਖਮਿਆਜਾ ਤੁਹਾਡੀ ਪਾਰਟੀ ਨੂੰ ਭੁਗਤਣਾ ਪਊਗਾ ਮੈਂ ਇਹ ਗੱਲ ਕਹਿਣਾ ਸਾਰੇ ਸਾਡੇ ਗੁਪਤਾ ਭਾਈਚਾਰੇ ਨੂੰ ਜਿੰਨਾ ਸਾਡਾ ਹਿੰਦੂ ਸਮਾਜਾ ਸਿੱਖ ਭਾਈਚਾਰਾ ਵੀ ਕਿਉਂ ਲੱਗ ਤੁਣੀਆ ਸੀ ਇਸ ਗੱਲ ਦਾ ਜਿੰਨਾ ਵਿਰੋਧ ਜਿਹੜਾ ਇਹਨੇ ਮਖੌਲ ਲੜਾਇਆ ਟਿੱਛ ਸਮਝਿਆ ਏ ਕਾਂਗਰਸ ਭਵਨ ਦੇ ਵਿੱਚ ਖੜ ਕੇ ਰਾਜਾ ਬੜਿੰਗ ਸਾਹਿਬ ਨੇ ਉਸ ਚੀਜ਼ ਨੂੰ ਆਪਣੇ ਜ਼ਿਹਨ ਚ ਆਪਣੇ ਦਿਲ ਚ ਉਹਨੂੰ ਬਸਾ ਕੇ ਰੱਖਿਓ ਇਹ ਬੰਦੇ ਅਸਲੀਅਤ ਕਈ ਵਾਰ ਨਿਕਲੇ ਆਉਂਦੀ ਆ ਬੂਰੇ ਸੱਚ ਸਾਹਮਣੇ ਆ ਜਾਂਦਾ ਏ ਅੱਜ ਉਹ ਜ਼ਹਿਰ ਆ ਜਿਹੜੀ ਰਾਜਾ ਬੜਿੰਗ ਦੀ ਬਾਰ ਆ ਗਿਆ ਤੇ ਇਸ ਕਰਕੇ ਬੜਿੰਗ ਸਾਹਿਬ ਤੁਸੀਂ ਅੱਜ ਬਹੁਤ ਮਾੜੀ ਗੱਲ ਕੀਤੀ ਆ ਬੈਠ ਕੇ ਸੋਚਿਓ ਬਰਾ ਵੀ ਤੁਸੀਂ ਕਿਆ ਕੀਆ ਤੁਸੀਂ ਕਿਸ ਪਾਰਟੀ ਚੋਂ ਕਿਸ ਪਾਰਟੀ ਦੇ ਪ੍ਰਧਾਨ ਹੋ ਇਹ ਸੋਚਿਓ ਜਿਹੜਾ ਜਿਹੜਾ ਤੁਸੀਂ ਅੱਜ ਇਹ ਕਣਾਉਣਾ ਕੰਮ ਕੀ